Indira Gandhi ਤਾਂ ਮਾਰ ਦਿੱਤੀ ਗਈ ਸੀ। ਸਾਡਾ ਅਗਲਾ ਟਾਰਗੇਟ ਫਿਰ ਦਿੱਲੀ ਵਾਲੇ ਬੰਦੇ ਵੀ ਬਣ ਗਏ।
ਜਿਨ੍ਹਾਂ ਨੇ ਨਵੰਬਰ ਦੇ ਵਿੱਚ
ਮੈਂ ਦਿੱਲੀ ਸੜੀ ਦੇਖੀ ਆ, ਗੁਰਦੁਆਰੇ ਸੜੇ ਦੇਖੇ ਆ।
ਇਹ Arun Nehru ਦਾ ਪਲਾਨ ਸੀ,
ਹਾਂ ਯਾਰ, ਉਹ ਨਹਿਰੂ ਸਾਰਾ ਬ੍ਰੇਨ ਬਿਹਾਈਂਡ ਸੀਗਾ, ਪਰ ਮਤਲਬ ਦਿੱਲੀ ਜਿਹੜਾ ਕਤਲੇਆਮ।
ਦਿੱਲੀ ਵਾਲਾ ਜਿਹੜਾ ਕਤਲੇਆਮ ਹੋਇਆ ਸੀ।
ਹਾਂ, ਜਿੰਦੇ ਹੁਣੀ ਫੜੇ ਗਏ ਆ ਨਾ, ਉਦੋਂ ਜਿੰਦਾ ਅਟੈਂਪਟ ਲੈਣ ਚੱਲਿਆ ਸੀ Arun Nehru ਤੋਂ।
ਤੁਸੀਂ ਕਿਹਾ ਜਰਨਲ ਠੋਕਾਂਗੇ ਕੋਈ ਨਾ ਕੋਈ, ਉਹ ਵੈਦਿਆ ਨਹੀਂ ਸੀ ਇਕੱਲਾ ਜਾਂ ਕੋਈ ਵੀ?
ਹਾਂ ਬਿਲਕੁਲ। ਨਹੀਂ, ਵੈ ਵੈਦਿਆ ਜਾਂ ਸੀਗਾ ਜਾਂ ਜਨਰਲ ਬਰਾੜ ਤੇ ਬਹੁਤੀ ਸਾਡੀ ਨਿਗਾਹ ਸੀਗੀ ਤੇ ਅਸੀਂ ਉਹਦੇ ਮਗਰ ਵੀ ਗਏ ਆ।
ਬਰਾੜ ਕੇ ਐਸ ਬਰਾੜ। ਪਹਿਲਾਂ ਮਾਕਨ ਜਿਹੜਾ,
ਮਾਕਨ ਮਰਿਆ ਸੀ, ਮਹੀਨੇ ਬਾਅਦ ਅਰਜਨ ਦਾਸ ਮਾਰਿਆ ਸੀਗਾ। ਅਰਜਨ ਦਾਸ ਵੀ ਬਹੁਤ ਮੇਨ ਕਲਪਰੇਟ ਸੀਗਾ ਉਹ। ਤੇਰਾਂ ਦਿਨ ਮਤਲਬ ਕਿ ਪੰਜਾਬ ਟੋਟਲ ਬੰਦ ਰਿਹਾ ਆਰਮੀ ਦੇ ਕੰਟਰੋਲ ਥੱਲੇ। ਸਾਰਾ ਆਰਮੀ ਦੇ ਤਾਂ ਕੰਟਰੋਲ ਥੱਲੇ ਫਿਰ ਕਈ ਮਹੀਨੇ ਰਿਹਾ ਹੈਗਾ। ਬੱਬਰਾਂ ਦੇ ਦੋ ਸੀਨੀਅਰ ਬੰਦੇ ਸੀ, ਸੁਖਦੇਵ ਸਿੰਘ ਬੱਬਰ ਦੇ ਨਾਲ ਦੇ, ਉਹਨਾਂ ਨੇ ਸੰਪਰਕ ਕੀਤਾ ਮੇਰੇ ਨਾਲ। ਕਈ ਵਾਰੀ ਦਰਬਾਰ ਸਾਹਿਬ ਗਿਆ ਹੈਗਾ ਏਟੀ ਫੋਰ ਤੋਂ ਪਹਿਲੇ, ਤੇ ਈਵਨ ਸੰਤਾਂ ਦੇ ਉੱਥੇ ਲੈਕਚਰ ਵੀ ਚੱਲ ਰਹੇ ਹੁੰਦੇ ਸੀ, ਪਰ ਮੇਰੇ ਮਨ 'ਚ ਕਦੀ ਆਇਆ ਨੀਗਾ ਵੀ ਮੈਂ ਜਾ ਕੇ ਸੁਣਾਂ ਜਾਂ ਦੇਖਾਂ।
ਜਦੋਂ ਹਰਿਮੰਦਰ ਸਾਹਿਬ 'ਤੇ ਅਟੈਕ ਹੋਇਆ, ਹਿਮਾਚਲ ਦੇ ਵਿੱਚ ਸੀ ਤੁਸੀਂ, ਕੋਈ ਥਾਟ ਹੈ ਸੀ ਇੱਦਾਂ ਦਾ ਦਿਲ ਦੇ ਵਿੱਚ? ਕੀ ਸੀ, ਕੀ ਜ਼ਿੰਦਗੀ 'ਚ ਕੀ ਚੱਲ ਰਿਹਾ ਸੀ ਤੁਹਾਡੀ?
ਉਦੋਂ ਤਾਂ ਮਤਲਬ ਕਿ ਮੇਨ ਮਕਸਦ ਸੀਗਾ ਵੀ ਐਮ ਐਸ ਸੀ ਪੂਰੀ ਕਰਕੇ ਮੈਂ ਯੂ ਐਸ ਏ 'ਚ ਮੇਰੀ ਐਡਮਿਸ਼ਨ ਹੋਈ ਹੋਈ ਸੀਗੀ ਪੀ ਐਚ ਡੀ ਦੀ।
ਹਾਂਜੀ
ਸੋ ਇਹ ਸੀਗਾ ਵੀ ਆਪਣੀ ਕੰਪਲੀਟ ਕਰਕੇ ਅਤੇ ਮੈਂ ਬਾਹਰ ਚਲੇ ਜਾਣਾ ਸੀ।
ਹਾਂਜੀ।
ਮੈਂ ਕਈ ਵਾਰੀ ਦਰਬਾਰ ਸਾਹਿਬ ਗਿਆ ਹੈਗਾ ਏਟੀ ਫੋਰ ਤੋਂ ਪਹਿਲੇ, ਅਤੇ ਈਵਨ ਸੰਤਾਂ ਦੇ ਉੱਥੇ ਲੈਕਚਰ ਵੀ ਚੱਲ ਰਹੇ ਹੁੰਦੇ ਸੀ, ਕਿਉਂਕਿ ਉਹ ਸੁਣ ਜਾਂਦੇ ਆ ਮੰਜੀ ਹਾਲ 'ਚ ਜਦੋਂ ਤੁਸੀਂ ਪਰਿਕਰਮਾ 'ਚੋਂ ਲੰਘਦੇ ਹੈਗੇ ਆ।
ਹੂੰ। ਹਾਂਜੀ ਹਾਂਜੀ। ਹੂੰ।
ਪਰ ਮੇਰੇ ਮਨ 'ਚ ਕਦੀ ਆਇਆ ਨੀਗਾ ਵੀ ਮੈਂ ਜਾ ਕੇ ਸੁਣਾਂ ਜਾਂ ਦੇਖਾਂ।
ਹੂੰ।
ਇਹ ਜਦੋਂ ਏਟੀ ਫੋਰ ਵਾਲਾ ਸ਼ੁਰੂ ਹੋਇਆ ਇੱਕ ਜੂਨ ਤੋਂ, ਤਾਂ ਮੈਂ ਉਸ ਟਾਈਮ 'ਤੇ ਕੇ ਲੌਂਗ ਸੀਗਾ ਲਾਹੌਲ ਸਪੀਤੀ 'ਚ।
ਹਾਂਜੀ।
ਉੱਥੇ ਯੂਨੀਵਰਸਿਟੀ ਦਾ ਹੈਗਾ ਇੱਕ ਸਬ ਸਟੇਸ਼ਨ ਹੈਗਾ, ਉੱਥੇ ਮੈਂ ਆਪਣੀ ਕ੍ਰੌਪ ਬੀਜਣ ਗਿਆ ਹੋਇਆ ਸੀਗਾ ਪੀ ਯੂ ਦਾ।
ਹਾਂਜੀ। ਪੀ ਏ ਯੂ ਦਾ? ਹਾਂਜੀ।
ਅਤੇ ਉੱਥੇ ਜਦੋਂ ਅਸੀਂ ਖਬਰਾਂ ਸੁਣੀਆਂ ਇੱਕ ਤਰੀਕ ਨੂੰ ਵੀ ਪੰਜਾਬ 'ਚ ਫੌਜ ਜਿਹੜੀ ਹੈ ਐਂਟਰ ਕਰ ਗਈ ਹੋਈ ਆ ਅਤੇ ਸਾਰਾ ਪੰਜਾਬ ਜਿਹੜਾ ਡਿਸਟਰਬਡ ਏਰੀਆ ਡਿਕਲੇਅਰ ਹੋ ਗਿਆ ਹੈਗਾ।
ਹੂੰ ਹੂੰ।
ਸੋ ਮੇਰੇ ਨਾਲ ਮੇਰਾ ਐਡਵਾਈਜ਼ਰ ਸੀਗੇ ਜਿੰਨਾ ਕੋਲ ਮੈਂ ਕਰ ਰਿਹਾ ਸੀ ਐਮ ਐਸ ਸੀ,
ਹਾਂਜੀ ਹਾਂਜੀ।
ਅਸੀਂ ਸਲਾਹ ਕੀਤੀ ਵੀ ਇੱਥੇ ਸਾਨੂੰ ਕੇਲੋਂ 'ਚ ਰੁਕਣਾ ਗਲਤ ਆ, ਵੀ ਇੱਥੇ ਕੱਟਿਆ ਜਾ ਸਕਦੇ ਕਿਸੇ ਟਾਈਮ ਵੀ ਆਪਾਂ ਕ੍ਰੌਪ ਦਾ ਅਸੀਂ ਸਮਝਾ ਕੇ ਉੱਥੇ ਸਟਾਫ ਨੂੰ ਅਸੀਂ ਵਾਪਸ ਮਨਾਲੀ ਆ ਗਏ।
ਹੂੰ। ਹਾਂਜੀ। ਹੂੰ।
ਮਨਾਲੀ ਜਦੋਂ ਰਾਤ ਨੂੰ ਆਏ ਅਸੀਂ ਇੱਕ ਦੀ ਰਾਤ ਨੂੰ, ਤਾਂ ਉਦੋਂ ਪਹਿਲੀ ਵਾਰੀ ਮੈਂ ਜਿਹੜੀਆਂ ਨੌ ਵਜੇ ਖਬਰਾਂ ਆਉਂਦੀਆਂ ਹੈਗੀਆਂ, ਉਦੋਂ ਸੁਣਿਆ ਵੀ ਅੰਦਰ ਰੌਕਟ ਲਾਂਚਰਸ ਦੇ ਨਾਲ ਗੋਲੀ ਚੱਲੀ ਆ।
ਹਾਂਜੀ। ਹੂੰ। ਹੂੰ।
ਉਹ ਅਸੀਂ ਪਹਿਲੀ ਵਾਰੀ ਸੁਣਿਆ ਸੀ ਵੀ ਰੌਕਟ ਲਾਂਚਰ ਵੀ ਕੋਈ ਚੀਜ਼ ਹੁੰਦੀ ਆ, ਕਿਉਂਕਿ ਇੱਦਾਂ ਕਦੀ ਸੁਣ ਹੋਈ ਨਹੀਂ ਸੀ ਗੱਲ।
ਅੱਛਾ, ਉਸ ਤੋਂ ਪਹਿਲਾਂ ਨਹੀਂ ਸੀ ਪਤਾ। ਹੂੰ।
ਗੋਲੀ ਗਾਲੀ ਤਾਂ ਚਲੋ ਕਾਲਜਾਂ 'ਚ ਚੱਲਦੀਆਂ ਰਹਿੰਦੀਆਂ ਨੇ।
ਹੂੰ।
ਫੇਰ ਮਤਲਬ ਕਿ ਸਾਨੂੰ ਲੱਗਿਆ ਵੀ ਕੰਮ ਸੀਰੀਅਸ ਆ ਬਹੁਤ।
ਹੂੰ।
ਅਸੀਂ ਟਰਾਈ ਕੀਤੀ ਅਗਲੇ ਦਿਨ ਵੀ ਅਸੀਂ ਇੱਧਰੋਂ ਕੀਰਤਪੁਰ ਸਾਹਿਬ ਵਾਲੇ ਪਾਸਿਓਂ ਐਂਟਰ ਕਰ ਜਾਈਏ ਪੰਜਾਬ 'ਚ।
ਹਾਂਜੀ। ਹੂੰ।
ਪੰਜਾਬ ਟੋਟਲੀ ਸੀਲਡ ਸੀਗਾ, ਤੁਸੀਂ ਐਂਟਰ ਨਹੀਂ ਸੀ ਕਰ ਸਕਦੇ।
ਹੂੰ। ਹਾਂਜੀ।
ਤੇਰ੍ਹਾਂ ਦਿਨ ਮਤਲਬ ਕਿ ਪੰਜਾਬ ਟੋਟਲ ਬੰਦ ਰਿਹਾ ਆਰਮੀ ਦੇ ਕੰਟਰੋਲ ਥੱਲੇ, ਸਾਰਾ ਆਰਮੀ ਦੇ ਤਾਂ ਕੰਟਰੋਲ ਥੱਲੇ ਫਿਰ ਕਈ ਮਹੀਨੇ ਰਿਹਾ ਹੈਗਾ।
ਹੂੰ। ਹਾਂਜੀ।
ਅਸੀਂ ਉੱਥੇ ਫਿਰ ਦੇਖੀ ਆ ਵੀ ਜਦੋਂ ਜਿਸ ਦਿਨ ਉਹ ਸਾਨੂੰ ਉੱਥੇ ਫਿਰ ਰੁਕਣਾ ਪਿਆ, ਕੋਲੇ ਉੱਥੇ ਕਸਬਾ ਜਿਹਾ ਸੀਗਾ, ਉੱਥੇ ਜਦੋਂ ਜਿਵੇਂ ਜਿਵੇਂ ਖਬਰਾਂ ਆ ਰਹੀਆਂ ਸੀਗੀਆਂ ਦਰਬਾਰ ਸਾਹਿਬ ਦੀਆਂ ਬਾਹਰ, ਜਿਹੜੇ ਸਿੱਖਾਂ ਦੇ ਵਿੱਚ ਆਪਸ 'ਚ ਇੱਕ ਖਿੱਚ ਜਿਹੀ ਬਣ ਰਹੀ ਸੀ, ਅਤੇ ਜਿਹੜਾ ਦੂਜਾ ਕਰਾਊਡ ਸੀਗਾ ਉਹ ਬਹੁਤ ਜੁਬਲੀਐਂਟ ਸੀਗਾ।
ਹੂੰ। ਹਾਂਜੀ। ਹੂੰ।
ਮਤਲਬ ਕਿ ਉਹਨਾਂ ਦੀ ਜੋ ਇੱਕ ਬਹੁਤ ਖੁਸ਼ੀ ਜਾਂ ਇੱਕ ਸੰਕੋ ਸੰਤੋਖ ਜਿਹੇ ਵਾਲੀ ਗੱਲ ਹੁੰਦੀ ਹੈਗੀ ਆ ਵੀ ਠੀਕ ਹੋ ਰਿਹਾ ਜੋ ਹੋ ਰਿਹਾ।
ਜਿਹੜੇ ਪੰਜਾਬ ਤੋਂ ਬਾਹਰ ਦੇ ਬੰਦੇ ਸੀ ਜਾਂ
ਪੰਜਾਬ ਦੇ ਵੀ ਪੰਜਾਬ ਦੇ ਮਤਲਬ ਜਿਹੜੇ ਦੂਜੇ ਤਬਕਿਆਂ ਦੇ ਬੰਦੇ ਸੀ, ਸਿੱਖਾਂ ਵਿੱਚ ਇੱਕ ਖਿਚਾਅ ਸੀਗਾ।
ਜੀ, ਸਿੱਖਾਂ ਨੂੰ ਛੱਡ ਕੇ ਜਿਹੜੇ ਦੂਸਰੇ ਸੀ। ਹੂੰ।
ਉੱਥੇ ਮੈਂ ਪਹਿਲੀ ਵਾਰੀ ਦੇਖਿਆ ਵੀ ਆਪਣੀ ਸੋਸਾਇਟੀ ਜਿਹੜੀ ਆ ਸੈਗਰੀਗੇਟਿਡ ਆ, ਉਹ ਤੁਸੀਂ ਅਬਜ਼ਰਵ ਕਰਦੇ ਹੈਗੇ ਆ।
ਹਾਂਜੀ। ਹੂੰ।
ਜਦੋਂ ਫਿਰ ਛੇ ਜੂਨ ਨੂੰ ਸਵੇਰੇ ਖਬਰ ਆ ਗਈ ਸੰਤਾਂ ਦੀ, ਫਿਰ ਅਸੀਂ ਸੋਚਿਆ ਵੀ ਹੁਣ ਇੱਥੇ ਰੁਕਣਾ ਇੱਥੇ ਵੀ ਨਹੀਂ ਠੀਕ, ਅਸੀਂ ਉੱਥੋਂ ਚੰਡੀਗੜ੍ਹ ਚਲੇ ਗਏ ਵਿੱਚ ਦੀ ਹਿਮਾਚਲ ਦੇ।
ਹਾਂਜੀ। ਹੂੰ।
ਅਤੇ ਫਿਰ
ਛੇ ਜੂਨ ਤੱਕ ਤੁਸੀਂ ਉੱਥੇ ਹੀ ਸੀ?
ਛੇ ਜੂਨ ਤੱਕ ਅਸੀਂ ਕੀਰਤਪੁਰ ਵਾਲੇ ਬਾਰਡਰ ਦੇ ਕੋਲੇ ਸੀਗੇ।
ਅੱਛਾ, ਹਾਂਜੀ।
ਫਿਰ ਛੇ ਨੂੰ ਅਸੀਂ ਚੰਡੀਗੜ੍ਹ ਚਲੇ ਗਏ ਖਬਰ ਤੋਂ ਬਾਅਦ, ਵੀ ਉੱਥੇ ਪਤਾ ਲੱਗ ਕੁਛ ਵੀ ਸ਼ਾਇਦ ਉੱਥੇ ਕੁਛ ਸਾਨੂੰ ਪਤਾ ਲੱਗ ਜੇ, ਕੋਈ ਐਂਟਰ ਦਾ ਬਣ ਜੇ ਸਵਾਬ ਪੰਜਾਬ ਦਾ, ਘਰੇ ਚੱਲੀਏ।
ਹੂੰ। ਜਦੋਂ ਪਤਾ ਲੱਗ ਗਿਆ ਵੀ ਸੰਤ ਸ਼ਹੀਦ ਹੋ ਗਏ। ਹਾਂਜੀ। ਹੂੰ।
ਉੱਥੋਂ ਅਸੀਂ ਉੱਥੇ ਪਤਾ ਕਰਨਾ ਚਾਹਿਆ ਮੇਰੇ ਐਡਵਾਈਜ਼ਰ ਨੇ ਆਪਣੇ ਕਿਸੇ ਆਫੀਸਰ ਵਗੈਰਾ ਤੋਂ, ਪਰ ਕੁਛ ਪਤਾ ਨਹੀਂ ਲੱਗਿਆ।
ਹੂੰ।
ਇੰਨਾ ਜ਼ਰੂਰ ਸਾਨੂੰ ਉੱਥੇ ਜਾ ਕੇ ਪਤਾ ਲੱਗ ਗਿਆ ਸੀ ਵੀ ਅੰਦਰ ਟੈਂਕਸ ਨੇ ਐਂਟਰੀ ਕੀਤੀ ਹੈਗੀ ਆ।
ਹੂੰ।
ਇਹ ਤਾਂ ਖਬਰਾਂ ਤਾਂ ਆਉਂਦਾ ਹੀ ਨਹੀਂ ਸੀ, ਬਲੈਂਕ ਸੀ ਖਬਰਾਂ ਸਾਰੀਆਂ।
ਹਾਂਜੀ। ਹਾਂਜੀ।
ਜੋ ਖਬਰ ਆਉਂਦੀ ਸੀ ਉਹ ਬੀ ਬੀ ਸੀ ਤੋਂ ਆਉਂਦੀ ਸੀ, ਉਹ ਸਾਡੇ ਕੋਲ ਸੈਸ ਨਹੀਂ ਸੀ ਉਦੋਂ। ਫਿਰ ਅਸੀਂ ਤੇਰ੍ਹਾਂ ਦਿਨਾਂ ਬਾਅਦ ਘਰੇ ਆਏ ਹਾਂ।
ਹੂੰ।
ਉਸ ਤੋਂ ਬਾਅਦ ਜਦੋਂ ਦਰਬਾਰ ਸਾਹਿਬ ਖੁੱਲ੍ਹਿਆ ਜਨਰਲ ਪਬਲਿਕ ਲਈ ਜੂਨ ਐਂਡ ਦੇ ਵਿੱਚ,
ਹਾਂਜੀ,
ਉਦੋਂ ਅਸੀਂ ਮਤਲਬ ਕਿ ਅਸੀਂ ਅਸੀਂ ਮੈਂ ਦਲਜੀਤ ਅਸੀਂ ਜਾ ਕੇ ਆਏ ਹੈਗੇ ਹਾਂ ਦਰਬਾਰ ਸਾਹਿਬ।
Daljit Singh Bittu ਨਾਲ ਤੁਸੀਂ ਜਾਂਦੇ ਹੋ।
ਹਾਂ, ਨਹੀਂ,
ਹੂੰ।
ਅਤੇ ਅਸੀਂ ਫਿਰ ਫਸਟ ਹੈਂਡ ਚੀਜ਼ ਦੇਖੀ ਆ।
ਹਾਂਜੀ।
ਉੱਥੇ ਜਾ ਕੇ ਜਦੋਂ ਆਏ ਆ ਵਾਪਸ ਤਾਂ ਮਤਲਬ ਕਿ ਫਿਰ ਅਹਿਸਾਸ ਹੋਇਆ, ਜਿਹੜੀਆਂ ਹੁਣ ਮੈਂ ਗੱਲਾਂ ਸੋਚਦਾ ਨਾ ਵੀ ਹਮ ਤੋ ਜੈਸੇ ਯਹਾਂ ਕੇ ਥੇ ਹੀ ਨਹੀਂ,
ਹੂੰ। ਹੂੰ।
ਬੇਅਮਾ ਥੇ ਅਮਾ ਕੇ ਥੇ ਹੀ ਨਹੀਂ, ਰਾਸਤੇ ਕਾਰਵਾਂ ਕੇ ਸਾਥ ਰਹੇ, ਮਰਹਲੇ ਕਾਰਵਾਂ ਕੇ ਥੇ ਹੀ ਨਹੀਂ।
ਹੂੰ।
ਅਬ ਹਮਾਰਾ ਮਕਾਨ ਕਿਸਕਾ ਹੈ, ਹਮ ਤੋ ਆਪਣੇ ਮਕਾਨ ਕੇ ਥੇ ਹੀ ਨਹੀਂ।
ਹੂੰ।
ਫਿਰ ਸਾਨੂੰ ਲੱਗਿਆ ਵੀ ਆਪਾਂ ਤਾਂ ਇਹ ਮੁਲਕ ਨੂੰ ਆਪਣਾ ਸਮਝ ਜਾਂਦੇ ਹਾਂ, ਵੀ ਇਹ ਤਾਂ ਸਾਨੂੰ ਆਪਣਾ ਸਮਝਦੇ ਨਹੀਂ,
ਹੂੰ।
ਕਿਉਂਕਿ ਸਾਡੇ ਲਈ ਬੜਾ ਸ਼ੌਕਿੰਗ ਸੀਗਾ ਬੀਇੰਗ ਏ ਸਿੱਖ ਯੰਗ ਮਾਈਂਡ, ਵੀ ਐਂ ਕਿਸ ਤਰ੍ਹਾਂ ਹੋ ਸਕਦਾ ਹੈਗਾ, ਨੋ ਮੈਟਰ ਵਾਟ ਕੁਛ ਵੀ ਕਿਉਂ ਨਾ ਹੋਇਆ ਹੋਵੇ।
ਹੂੰ। ਹੂੰ। ਹੂੰ।
ਉਹ ਇੱਕ ਧੱਕਾ ਤਾਂ ਵੱਜਿਆ ਹੀ ਵੱਜਿਆ ਸੀਗਾ।
ਹੂੰ।
ਸੋਚ ਤਾਂ ਫਿਰ ਉਸ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਲਿਆ ਸੀ ਵੀ ਪੰਗਾ ਤਾਂ ਲਵਾਂਗੇ। ਹੁਣ ਇਹ ਨਹੀਂ ਸੀ ਪਤਾ ਲੱਗਦਾ ਇਹ ਪੰਗਾ ਲਈਏ ਕਿੱਥੇ ਅਤੇ ਕਿਵੇਂ ਲਿਆ ਜਾਵੇ ਅਤੇ ਉਹਦੀ ਕੀ ਯੋਜਨਾ ਹੋਵੇ ਅਤੇ ਉਹਦੀ ਹਥਿਆਰ ਕਿੱਥੋਂ ਆਉਣ।
ਅੱਛਾ। ਹੂੰ। ਉਸੇ ਦਿਨ ਜਦੋਂ Akal takhat sahib ਤੁਸੀਂ ਦਰਸ਼ਨ ਕੀਤੇ ਪਹਿਲੀ ਵਾਰ,
ਨਹੀਂ, ਵਾਪਸ ਆ ਕੇ ਹਾਂ ਦੇਖਿਆ ਮੈਂ Akal takhat sahib ਪੂਰਾ ਪੂਰਾ, ਮਤਲਬ ਕਿ ਜਿਹੜਾ
ਉਦੋਂ ਕੀ ਸੀ ਦਿਲ ਦੇ ਵਿੱਚ? ਜਿਵੇਂ ਮੰਨ ਲਓ ਇੱਕ ਤਾਂ ਤੁਸੀਂ ਪਹਿਲਾਂ ਜਾਂਦੇ ਸੀ, ਇੱਕ ਉਸ ਦਿਨ ਤੁਸੀਂ।
ਇੱਕ ਚੀਜ਼ ਤਾਂ ਸੀਗੀ ਨਾ, ਮਤਲਬ ਕਿ ਤੁਹਾਨੂੰ ਬੜਾ ਸ਼ੌਕਿੰਗ ਸੀਗਾ ਉਹ।
ਹੂੰ।
ਇੱਕ ਜਿੰਨੇ ਵੀ ਲੋਕ ਸੀਗੇ, ਲੱਖਾਂ 'ਚ ਲੋਕ ਸੀਗੇ ਉੱਥੇ, ਉਹ ਸਾਰਾ ਵਿਦਰੋਹ ਸੀਗਾ।
ਹੂੰ।
ਬੜੇ ਸਾਇਲੈਂਟ ਜਿਹੜਾ ਹੁੰਦਾ ਨਾ ਗੁੱਸਾ, ਇਸ ਤਰ੍ਹਾਂ ਬਣਿਆ ਹੋਇਆ ਸੀਗਾ ਲੋਕਾਂ ਦਾ।
ਹਾਂਜੀ।
ਜਿਵੇਂ ਲੱਗ ਰਿਹਾ ਸੀ, ਪਤਾ ਲੱਗਦਾ ਹੀ ਹੈ ਲੋਕੀ ਮਤਲਬ ਆਪਸ 'ਚ ਗੱਲਾਂ ਕਰਦੇ ਆ ਜਾਂ ਕੀ ਹੁੰਦਾ।
ਹੂੰ।
ਅਸੀਂ ਅਸੀਂ ਉੱਥੇ ਕਾਫੀ ਚਿਰ Akal takhat sahib ਦੇ ਸਾਹਮਣੇ ਖੜ੍ਹੇ ਰਹੇ ਹਾਂ।
ਹਾਂਜੀ। ਹੂੰ।
ਦਰਬਾਰ ਸਾਹਿਬ ਵਿੱਚ ਗੋਲੀਆਂ ਵੱਜੀਆਂ ਸੀ, ਪਰ ਇੰਨੀਆਂ ਓਬਵੀਅਸ ਨਹੀਂ ਸੀ।
ਹੂੰ।
ਉੱਧਰਲੇ ਪਾਸੇ ਸਮੁੰਦਰੀ ਹਾਲ ਵਾਲੇ ਪਾਸੇ ਜਾਂ ਲੰਗਰ ਹਾਲ ਵਾਲੇ ਪਾਸੇ ਤਾਂ ਤੁਸੀਂ ਜਾ ਹੀ ਨਹੀਂ ਸਕਦੇ ਸੀ, ਉਹ ਬੰਦ ਸੀਗਾ ਯਾਰ।
ਬੰਦ ਸੀ ਜੀ।
ਉਹ ਮਤਲਬ ਉਹ ਪਾਸਾ ਸਾਰਾ ਤੁਹਾਨੂੰ ਆਫ ਲਿਮਿਟ ਸੀਗਾ।
ਉਦੋਂ ਤੱਕ ਬੰਦ ਰਿਹਾ
ਹਾਂ, ਉਦੋਂ ਵੀ ਬੰਦ ਸੀ ਉਹ।
ਜੀ।
ਟੈਂਕੀ ਜਿਹੜੀ ਸੀਗੀ ਉਹ ਉੱਡੀ ਹੋਈ ਸੀ ਉੱਤੋਂ, ਉਹ ਮਘੋਰੇ ਹੋਏ ਹੋਏ ਸੀ, ਐਂ ਬੁੰਗਿਆਂ 'ਤੇ ਹੋਏ ਹੋਏ ਸੀਗੇ,
ਹੂੰ। ਹੂੰ। ਤੁਸੀਂ ਅੱਖੀਂ ਦੇਖੇ ਉਹ ਬੁੰਗਿਆਂ ਤੇ ਜਿਹੜੇ।
ਅੱਖੀ ਅੱਖੀ ਦੇਖੇ ਆ ਇਹ। ਉਹ ਫਿਰ ਉਹਨੇ ਇਹ ਹੁਣ ਜਦੋਂ ਬਹਿ ਕੇ ਸੋਚਦੇ ਹਾਂ ਤਾਂ ਉਦੋਂ ਇਸ ਤਰ੍ਹਾਂ ਦੀਆਂ ਸਾਡੀਆਂ ਫੀਲਿੰਗ ਸੀ ਵੀ ਹਮ ਤੋਂ ਜੈਸੇ ਜਾਂ ਥਾਂ ਯਹਾਂ ਕੇ ਥੇ ਹੀ ਨਹੀਂ।
ਹੂੰ।
ਮਤਲਬ ਕਿ ਇਸ ਚੀਜ਼ ਨੇ ਝਟਕਾ ਤਾਂ ਮਾਰਿਆ ਹੀ ਸੀਗਾ।
ਹੂੰ।
ਇੱਕ ਉਦੋਂ ਯੰਗ ਮਾਈਂਡ ਹੁੰਦਾ, ਯੰਗ ਬੰਦਾ, ਐਗਜ਼ੂਬਰੈਂਸ ਹੁੰਦੀ ਆ ਬਹੁਤ ਜ਼ਿਆਦਾ।
ਹੂੰ।
ਤੁਹਾਡੇ 'ਚ ਜੋਸ਼ ਹੁੰਦਾ ਹੈਗਾ, ਤੁਸੀਂ ਸੋਚਦੇ ਘੱਟ ਹੈਗੇ ਆ। ਪਰ ਇੰਨਾ ਕੁ ਅਸੀਂ ਸੋਚ ਲਿਆ ਸੀ ਵੀ ਕੁਛ ਨਾ ਕੁਛ ਤਾਂ ਕਰਾਂਗੇ, ਵੀ ਹੁਣ ਲਾਈਫ ਦਾ ਜਿਹੜਾ ਹੈਗਾ ਪਾਥ ਆ, ਇਹ ਚੇਂਜ ਤਾਂ ਹੋਊਗਾ।
ਹੂੰ। ਹੂੰ।
ਪਰ ਇਹ ਵੀ ਸੀਗਾ ਵੀ ਹੁਣ ਇੰਨੀ ਦੇਰ ਪੜ੍ਹਾਈ ਕੀਤੀ ਹੈਗੀ ਆ, ਵੀ ਐਮ ਐਸ ਸੀ ਮੈਂ ਕੰਪਲੀਟ ਕਰ ਲਾਂ।
ਹਾਂਜੀ।
ਦਲਜੀਤ ਦਾ ਲਾਸਟ ਟਰਮੈਸਟਰ ਰਹਿੰਦਾ ਸੀਗਾ ਵੈਟਰਨਰੀ ਕਾਲਜ ਦਾ।
ਹਾਂਜੀ। ਹਾਂਜੀ।
ਉਹ ਸੀਗਾ ਵੀ ਚੱਲ ਇਹ ਪੂਰਾ ਕਰ ਲਈਏ ਸਾਲ ਲਾ ਲਾ ਕੇ, ਜਿੰਨਾ ਕੁ ਚਿਰ ਲੱਗਦਾ ਹੈਗਾ।
ਹੂੰ।
ਉਹ ਮੈਂ ਆਪਣੀ ਆਲਮੋਸਟ ਐਮ ਐਸ ਸੀ ਮੈਂ ਕੰਪਲੀਟ ਕਰ ਲਈ ਸੀ, ਥੀਸਿਸ ਵੀ ਮੈਂ ਸਬਮਿਟ ਕਰਤਾ ਸੀਗਾ।
ਹਾਂਜੀ।
ਮੇਰਾ ਲਾਸਟ ਪੇਪਰ ਰਹਿ ਗਿਆ ਸੀ ਜਿਹੜਾ ਮੈਂ ਆ ਕੇ ਫਿਰ ਦੋ ਹਜ਼ਾਰ ਨੌ 'ਚ ਜਦੋਂ ਮੇਰੀ ਪੂਰੀ ਰਿਹਾਈ ਹੋਈ ਆ, ਉਸ ਵੇਲੇ ਮੈਂ ਕਲੀਅਰ ਕੀਤਾ ਹੈਗਾ ਉਹ।
ਹਾਂਜੀ। ਕਲੀਅਰ ਕੀਤਾ ਆ ਕੇ।
ਹਾਂ, ਆ ਕੇ ਫਿਰ ਤਾਂ ਮੈਂ ਡਿਗਰੀ ਹਾਸਲ ਕੀਤੀ ਹੈਗੀ ਆ।
ਹੂੰ। ਅੱਛਾ।
ਉਸ ਨਾਲ ਮਤਲਬ ਕਿ ਸਾਨੂੰ ਕੁਛ ਸਮਾਂ ਲੱਗ ਗਿਆ ਫਿਰ।
ਹੂੰ।
ਸਮਾਂ ਮਤਲਬ ਕਿ ਇਹ ਸੀਗਾ ਕਿ ਪਲੈਨਿੰਗ ਨੂੰ ਸਮਾਂ ਲੱਗਦਾ ਹੈਗਾ, ਸਮਾਨ ਇਕੱਠਾ ਕਿੱਥੋਂ ਕਰਨਾ।
ਹੂੰ।
ਸਾਡਾ ਕੋਈ ਕਨੈਕਸ਼ਨ ਹੈ ਨਹੀਂ ਸੀਗਾ ਮੂਵਮੈਂਟ ਨਾਲ।
ਹੂੰ। ਹੂੰ।
ਜਿਹੜੇ ਕੋਈ ਬੰਦੇ ਉੱਥੋਂ ਭੱਜੇ ਭੁੱਜੇ ਵੀ ਜਾਂ ਜੋ ਸੀਗੇ, ਸਾਡਾ ਕੋਈ ਲਿੰਕ ਨਹੀਂ ਸੀਗਾ।
ਹੂੰ।
ਪਰ ਫਿਰ ਸਾਨੂੰ ਅਲਟੀਮੇਟਲੀ ਬੱਬਰਾਂ ਦੇ ਦੋ ਸੀਨੀਅਰ ਬੰਦੇ ਸੀ, ਸੁਖਦੇਵ ਸਿੰਘ ਬੱਬਰ ਦੇ ਨਾਲ ਦੇ, ਉਹਨਾਂ ਨੇ ਸੰਪਰਕ ਕੀਤਾ ਮੇਰੇ ਨਾਲ ਕੁਛ ਮਹੀਨੇ ਬਾਅਦ, ਦੋ ਤਿੰਨ ਮਹੀਨੇ, ਦੋ ਕੁ ਮਹੀਨੇ ਲੱਗ ਗਏ ਹੈ ਨਾ।
ਅੱਛਾ। ਹੂੰ। ਅੱਛਾ। ਹੂੰ।
ਪੰਦਰਾਂ ਅਗਸਤ ਤੋਂ ਬਾਅਦ ਸੰਪਰਕ ਕੀਤਾ ਹੈਗਾ ਬੇਸਿਕਲੀ।
ਅੱਛਾ।
ਉਹ ਸੰਪਰਕ ਨਾਲ ਉਹਨਾਂ ਨੇ ਦੱਸਿਆ ਵੀ ਅਸੀਂ ਕੌਣ ਹੈਗੇ ਹਾਂ।
ਹੂੰ।
ਮਤਲਬ ਕਿ ਜਿਵੇਂ ਅਨੋਖ ਸਿੰਘ ਬਹੁਤ ਮਸ਼ਹੂਰ ਬੱਬਰ ਹੋਇਆ ਹੈਗਾ ਹੈ ਨਾ, ਇਸੇ ਤਰ੍ਹਾਂ ਸੁਲੱਖਣ ਸਿੰਘ ਹੋਇਆ ਹੈਗਾ।
ਹਾਂਜੀ। ਹਾਂਜੀ।
ਉਹ ਦੋਨੋਂ ਸਾਨੂੰ ਮਿਲੇ ਆ।
ਹੂੰ। ਅਨੋਖ ਸਿੰਘ ਬੱਬਰ ਤੇ ਸੁਲੱਖਣ ਸਿੰਘ ਬੱਬਰ।
ਤੇ ਸੁਲੱਖਣ ਸਿੰਘ, ਹਾਂ, ਇਹ ਮਤਲਬ ਕਿ ਮੇਨ ਬੰਦੇ ਸੀਗੇ ਸੁਖਦੇਵ ਸਿੰਘ ਬੱਬਰ ਦੇ ਨਾਲ।
ਜੀ। ਹਾਂਜੀ।
ਉਹਨਾਂ ਨੇ ਸਾਨੂੰ ਦੱਸਿਆ ਵੀ ਅਸੀਂ ਬੱਬਰਾਂ ਦੇ ਬੰਦੇ ਹੈਗੇ, ਫਲਾਨਾ ਕੀ ਹੋ ਸਕਦਾ ਵੀ ਤੁਸੀਂ ਸਾਡੇ ਨਾਲ ਚੱਲ ਲੜੋਗੇ?
ਹੂੰ।
ਕਿ ਰਲਾਂਗੇ ਤਾਂ ਸਹੀ, ਪਰ ਅਸੀਂ ਕਿਸੇ ਗਰੁੱਪ ਵਾਈਜ਼ 'ਚ ਨਹੀਂ ਪੈਣਾ, ਵੀ ਤੁਸੀਂ ਕਹੋ ਵੀ ਤੁਸੀਂ ਬੱਬਰ ਬਣ ਜਾਓ ਜਾਂ ਕੀ ਬਣ ਜਾਓ, ਵੀ ਅਸੀਂ ਇਸ ਤਰ੍ਹਾਂ ਦੀ ਕੈਟਾਗਰਾਈਜੇਸ਼ਨ 'ਚ ਨਹੀਂ ਆਉਣਾ ਗਾ, ਪੰਥ ਲਈ ਕਰਾਂਗੇ ਜੋ ਕਰਾਂਗੇ, ਵੀ ਇਹ ਹੈਗਾ, ਪਰ ਕਰਾਂਗੇ ਜ਼ਰੂਰ ਕੁਛ ਨਾ ਕੁਛ।
ਹੂੰ। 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 ਹੂੰ।
ਸੋ ਇਸ ਤਰ੍ਹਾਂ ਅਸੀਂ ਹੌਲੀ ਹੌਲੀ ਹਥਿਆਰ ਵੀ ਇਕੱਠਾ ਕਰ ਲਿਆ।
ਉਦੋਂ ਹੀ ਸੋਚ ਲਿਆ ਸੀ ਤੁਸੀਂ ਨੇ ਵੀ ਆਰਮਡ ਸਟਰਗਲ ਹੈ ਜਿਹੜੀ ਉਹ ਕਰਨੀ ਆ ਅਸੀਂ ਨੇ?
ਹਾਂ, ਬਿਲਕੁਲ ਸੋਚ ਲਿਆ ਸੀ। ਹਾਂ ਹਾਂ, ਬਿਲਕੁਲ ਸੋਚ ਲਿਆ ਸੀ। ਉਸ ਤੋਂ ਬਾਅਦ ਕਤਲੇਆਮ ਹੋਇਆ ਨਾ, ਜਿਹੜਾ ਦਿੱਲੀ ਕਤਲੇਆਮ ਹੋਇਆ, ਉਹ ਤਾਂ ਬਾਅਦ 'ਚ ਹੋਇਆ ਨਾ।
ਹੂੰ। ਹਾਂਜੀ, ਉਹ ਨਵੰਬਰ 'ਚ ਹੋਇਆ।
ਹਾਂ, ਉਹ ਨਵੰਬਰ 'ਚ ਹੋਇਆ। ਉਹ ਬਾਅਦ ਮੈਂ ਦਿੱਲੀ ਗਿਆ।
ਹੂੰ।
ਮੈਂ ਚਾਰ ਪੰਜ ਦਿਨਾਂ ਬਾਅਦ ਦਿੱਲੀ ਜਾ ਕੇ ਆਇਆ।
ਹਾਂਜੀ।
ਮੈਂ ਦਿੱਲੀ ਸੜੀ ਦੇਖੀ ਆ, ਗੁਰਦੁਆਰੇ ਸੜੇ ਦੇਖੇ ਆ ਨਵੰਬਰ 'ਚ।
ਹੂੰ। ਨਵੰਬਰ 'ਚ?
ਹਾਂ, ਮੈਂ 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 ਬਾਰਾਂ ਤੇਰਾਂ ਤਰੀਕ ਨੂੰ, ਕਿਹੜੀ ਤਰੀਕ ਨੂੰ ਮੈਂ ਜ- ਦਿੱਲੀ ਚਲਾ ਗਿਆ ਸੀਗਾ, ਮੈਨੂੰ ਕੋਈ ਕੰਮ ਸੀਗਾ।
ਹਾਂਜੀ। ਹੂੰ।
So I went to Delhi.
ਉੱਥੇ ਮੈਂ ਸਾਰਾ ਦੇਖਿਆ ਹੈਗਾ। ਇਹ ਵੀ ਮੈਂ ਉੱਥੇ ਸੁਣਿਆ ਵੀ ਇੱਥੇ ਪੰਜਾਹ ਹਜ਼ਾਰ ਦੇ ਕਰੀਬ ਜਿਹੜੇ ਸਿੱਖਸ ਨੇ ਉਹ ਰਿਫਿਊਜੀ ਕੈਂਪਾਂ 'ਚ ਆ। ਮੈਂ ਪਰ ਕੋਈ ਰਿਫਿਊਜੀ ਕੈਂਪ 'ਚ ਗਿਆ ਨਹੀਂ ਗਾ।
ਅੱਛਾ। ਹਾਂਜੀ, ਸੁਣਿਆ।
ਮਤਲਬ ਸੁਣਿਆ ਵੀ ਉਹ ਇਸ ਇਸ ਤਰ੍ਹਾਂ ਦੀ ਹਾਲਾਤ ਹੈਗੀ ਦਿੱਲੀ ਵਿੱਚ।
ਹੂੰ।
ਮੈਂ ਤਾਂ ਕਿਸੇ ਪੌਸ਼ ਏਰੀਏ 'ਚ ਹੀ ਠਹਿਰਿਆ ਸੀ, ਪਰ ਉੱਥੇ ਵੀ ਓਬਵੀਅਸ ਸਾਈਨ ਸੀਗੇ ਵੀ ਇੱਥੇ ਵੀ ਕਰਾਊਡ ਆਇਆ ਹੈਗਾ, ਪਰ ਉੱਥੇ ਬਹੁਤਾ ਨੁਕਸਾਨ ਨਹੀਂ ਸੀ ਹੋਇਆ।
ਹੂੰ।
ਮੈਂ ਰਜੌਰੀ ਗਾਰਡਨ ਬਹੁਤਾ ਗਿਆ ਹੈਗਾ ਉੱਥੇ, ਪਰ ਨੁਕਸਾਨ ਨਹੀਂ ਸੀ ਹੋਇਆ ਸਿੱਖਾਂ ਦਾ, ਬਚਾਅ ਰਹਿ ਗਿਆ ਸੀਗਾ।
ਹੂੰ। ਹੂੰ।
ਮਤਲਬ ਉਸ ਚੀਜ਼ ਨੇ ਹੋਰ ਪੱਕਿਆਂ ਕਰਤਾ।
ਹੂੰ।
ਪਰ ਮਤਲਬ ਕਿ ਇਹ ਸੀਗਾ ਵੀ ਕੋਈ ਇੱਕ ਤਾਂ ਲੀਡਰ ਹੈ ਨਹੀਂ ਸੀ ਕੋਈ, ਜਿਵੇਂ ਹੁਣ ਹੈਗਾ ਵੀ ਆਪਣੀ ਕੌਮ ਟੋਟਲੀ ਲੀਡਰਲੈਸ ਸੀਗੀ।
ਹਾਂਜੀ। ਲੀਡਰਲੈਸ।
ਨਹੀਂ, ਆਪ ਮੁਹਾਰੇ ਹੀ ਸੀਗਾ ਜੋ ਤੁਸੀਂ ਕਰ ਸਕਦੇ ਹੋ, ਤੁਹਾਡੀ ਆਪ ਦੀ ਹਿੰਮਤ ਸੀਗੀ।
ਹੂੰ।
ਫਿਰ ਥੋੜ੍ਹਾ ਟਾਈਮ ਹੋਰ ਲੱਗ ਗਿਆ ਸਾਨੂੰ ਇਹ ਸੋਚਦੇ ਕਰਦਿਆਂ। ਮਤਲਬ ਉਦੋਂ ਤੱਕ ਸਾਡੇ ਕੋਲ ਸਮਾਨ ਸਮੂਨ ਤਾਂ ਅਸੀਂ ਲੈ ਆਏ ਸੀਗੇ ਸਾਰਾ, ਪਰ ਮਤਲਬ ਕਿ ਇਹ ਸੀਗਾ ਵੀ ਹੁਣ ਆਪਾਂ ਕਰਨਾ ਕੀ ਆ।
ਹੂੰ। ਹੂੰ।
Indra Gandhi ਤਾਂ ਮਾਰ ਦਿੱਤੀ ਗਈ ਸੀ।
ਹਾਂਜੀ।
ਸਾਡਾ ਅਗਲਾ ਟਾਰਗੇਟ ਫਿਰ ਦਿੱਲੀ ਵਾਲੇ ਬੰਦੇ ਵੀ ਬਣ ਗਏ, ਜਿਨ੍ਹਾਂ ਦੇ ਨਾਂ ਅਸੀਂ ਬੁੱਕ ਪੜ੍ਹੀ, ਉਹ who are the guilty, ਉਹਦੇ 'ਚ ਬੜਾ ਕਲੀਅਰਲੀ ਉਹਨਾਂ ਨੇ ਪਿੰਨ ਪੁਆਇੰਟ ਕੀਤਾ ਹੋਇਆ ਸੀ ਵੀ who are the people who behind that.
ਹੂੰ। ਜਿਨ੍ਹਾਂ ਨੇ ਨਵੰਬਰ ਦੇ ਵਿੱਚ। ਹਾਂਜੀ, who are the guilty. ਹੂੰ।
ਅਤੇ ਸਾਡੇ ਕੋਲ ਇਹ ਗਲਤੀ ਹੋਈ ਕਿ ਅਸੀਂ ਉਦੋਂ ਇੰਨਾ ਡੀਪਲੀ ਨਹੀਂ ਸੋਚਿਆ ਵੀ ਇਹ ਜਿਹੜੇ ਬੰਦੇ ਹੈਗੇ ਆ, ਜਿਹੜੇ ਮੈਂਬਰ ਪਾਰਲੀਮੈਂਟ ਆ ਜਾਂ ਕਿਵੇਂ ਆ, ਵੀ ਇਹ ਤਾਂ ਮੋਹਰੇ ਆ, ਇਹਨਾਂ ਨੇ ਗਾਂਹ ਮੋਹਰੇ ਲਾ ਲਿਆ ਕਰਾਊਡ।
ਹੂੰ। ਹੂੰ।
ਅਲਟੀਮੇਟਲੀ ਵੀ ਸੋਚ ਕੀ ਚੱਲੀ ਹੈ, ਕਿਹਨੇ ਆਈਡੀਆ ਦਿੱਤਾ Rajiv Gandhi ਹੁਣਾਂ ਨੂੰ ਵੀ ਆਹ ਕੰਮ ਹੋਣਾ ਚਾਹੀਦਾ, ਜਾਂ ਪਹਿਲੇ ਪਲਾਨ ਸੀਗਾ?
ਹੂੰ। ਵੀ ਦਰਬਾਰ ਸਾਹਿਬ 'ਤੇ ਅਟੈਕ ਕਰਨ ਦਾ। ਹੂੰ।
ਉਹ ਸੀਗਾ Arun Nehru, ਹੁਣ ਤਾਂ ਹੈ ਨਹੀਂ ਇਸ ਦੁਨੀਆ 'ਚ ਉਹ।
ਅੱਛਾ। ਹਾਂਜੀ।
ਪਰ ਮਤਲਬ ਕਿ ਸਾਨੂੰ ਨਹੀਂ ਸੀ ਪਤਾ ਉਦੋਂ ਇਸ ਗੱਲ ਦਾ ਨਾ ਹੋਰ।
ਇਹ Arun Nehru ਦਾ ਪਲਾਨ ਸੀ
ਹਾਂ ਯਾਰ, Arun Nehru ਸਾਰਾ ਬ੍ਰੇਨ ਬਿਹਾਈਂਡ ਸੀਗਾ।
ਵੀ ਦਰਬਾਰ ਸਾਹਿਬ 'ਤੇ ਅਟੈਕ ਕਰੋ।
ਦਰਬਾਰ ਸਾਹਿਬ ਤੇ ਤਾਂ ਨਹੀਂ ਮੈਨੂੰ ਪਤਾ ਗਾ ਕਿ ਉਹ ਕਿਹਨੇ ਕਰਾਇਆ ਅਟੈਕ, ਪਰ ਮਤਲਬ ਦਿੱਲੀ ਜਿਹੜਾ ਕਤਲੇਆਮ ਹੋਇਆ।
ਜੀ। ਦਿੱਲੀ ਵਾਲਾ ਜਿਹੜਾ ਕਤਲੇਆਮ ਹੋਇਆ ਸਾਰਾ।
ਹਾਂ, ਫਿਰ ਜਦੋਂ ਜਿੰਦੇ ਹੁਣੀ ਫੜੇ ਗਏ ਨਾ, ਉਦੋਂ ਜਿੰਦਾ ਅਟੈਂਪਟ ਲੈਣ ਚੱਲਿਆ ਸੀ Arun Nehru ਤੇ।
ਹੂੰ। ਅੱਛਾ।
ਜਦੋਂ ਦੂਜੀ ਵਾਰੀ ਜਿੰਦਾ ਫੜਿਆ ਗਿਆ, ਫਿਰ ਉਸ ਤੋਂ ਬਾਅਦ ਤਾਂ ਫਿਰ ਵੈਦਿਆ ਦੇ ਕੇਸ 'ਚ ਟਰਾਈ ਹੋ ਗਿਆ।
ਹਾਂਜੀ। ਵੈਦਿਆ ਦੇ।
ਉਦੋਂ ਪਤਾ ਲੱਗ ਗਿਆ ਸਾਨੂੰ, ਬਾਅਦ 'ਚ ਪਤਾ ਲੱਗਿਆ।
ਹੂੰ।
ਅਸੀਂ ਮੈਂ ਤਾਂ ਜੇਲ੍ਹ ਚਲਾ ਗਿਆ ਸੀ ਉਦੋਂ।
ਹਾਂਜੀ।
ਤੇ ਫਿਰ ਇੱਕ ਤਾਂ ਦਿੱਲੀ ਵਾਲੇ ਹੋਏ ਸੀ, ਦੂਜਾ ਫੌਜ ਬਾਰੇ ਤਾਂ ਅਸੀਂ ਸੋਚਿਆ ਹੀ ਹੋਇਆ ਸੀ ਵੀ ਫੌਜ ਦਾ ਜਨਰਲ ਠੋਕਾਂਗੇ ਕੋਈ ਨਾ ਕੋਈ, ਕਿਵੇਂ ਠੋਕਣਾ, ਕੀ ਕਰਨਾ, ਉਹ ਹਜੇ ਮੈਟਰ ਆਫ ਟਾਈਮ ਸੀਗਾ।
ਹੂੰ। ਅੱਛਾ। ਹੂੰ। ਜਿਵੇਂ ਤੁਸੀਂ ਕਿਹਾ ਤੁਸੀਂ ਕਿਹਾ ਜਰਨਲ ਠੋਕਾਂਗੇ ਕੋਈ ਨਾ ਕੋਈ, ਉਹ ਵੈਦਿਆ ਨਹੀਂ ਸੀ ਇਕੱਲਾ ਜਾਂ ਕੋਈ ਵੀ?
ਹਾਂ ਬਿਲਕੁਲ। ਨਹੀਂ, ਵੈ ਵੈਦਿਆ ਜਾਂ ਸੀਗਾ ਜਾਂ ਜਨਰਲ ਬਰਾੜ ਤੇ ਬਹੁਤੀ ਸਾਡੀ ਨਿਗਾਹ ਸੀਗੀ ਤੇ ਅਸੀਂ ਉਹਦੇ ਮਗਰ ਵੀ ਗਏ ਹਾਂ।
ਬਰਾੜ, ਕੇ ਐਸ ਬਰਾੜ। ਅੱਛਾ। ਅੱਛਾ, ਬਰਾੜ ਦੀ।
ਬਰਾੜ ਨੂੰ ਅਸੀਂ ਪਿੰਨ ਪੁਆਇੰਟ ਕਰ ਲਿਆ ਸੀ ਵੀ ਕਿੱਥੇ ਹੈਗਾ, ਪਰ ਸਾਡੇ ਕੋਲੇ ਉਸ ਮਿਆਰ ਦਾ ਅਸਲਾ ਨਹੀਂ ਸੀਗਾ।
ਹੂੰ। ਅੱਛਾ।
ਉਦੋਂ ਏ ਕੇ ਫੋਰਟੀ ਸੈਵਨ ਆਈਆਂ ਨਹੀਂ, ਸਾਡੇ ਕੋਲੇ ਨਹੀਂ ਸੀ ਆਈਆਂ।
ਹੂੰ। ਅੱਛਾ।
ਉਹਦੇ ਕੋਲ ਜਿਹੜੀ ਆਲੇ ਦੁਆਲੇ ਉਹਦੇ ਘੇਰਾ ਹੁੰਦਾ ਸੀ, ਉਹ ਹੁੰਦਾ ਸੀ ਸਾਰੇ ਵੱਡੇ ਵੈਪਨਾਂ ਵਾਲੇ ਤੇ ਸੀਗੇ ਸਰਦਾਰ ਮੁੰਡੇ ਜਿਹੜੇ ਉਹਨੂੰ ਗਾਰਡ ਕਰਦੇ ਸੀ।
ਹਾਂਜੀ। ਅੱਛਾ, ਉਹਦੇ ਆਲੇ ਦੁਆਲੇ ਸਰਦਾਰ ਮੁੰਡੇ ਹੀ ਸੀ ਸਾਰੇ।
ਹਾਂ, ਸਰਦਾਰ ਹੁੰਦੇ ਸੀ। ਸਾਡਾ ਸੀਗਾ ਵੀ ਸਾਡੇ ਕੋਲ ਜਿਹੜੇ ਵੈਪਨ ਸੀ ਉਹ ਸੀਗੇ ਸ਼ਾਰਟ ਰੇਂਜ ਵਾਲੇ ਸੀਗੇ, ਤਾਂ ਪਾਵਰਫੁਲ ਵੈਪਨ ਸਾਡੇ ਕੋਲੇ ਵੀ, ਪਰ ਉਹਦੇ ਨਾਲ ਇਹ ਸੀਗਾ ਕਿ ਕਤਲੋ ਗੈਰਤ ਬਹੁਤ ਹੋਣੀ ਸੀ ਅਤੇ ਸਾਡੇ ਆਪ ਦੇ ਵੀ ਮਾਰ ਜਾਣ ਦਾ ਖਤਰਾ ਸੀਗਾ।
ਹੂੰ। ਹਾਂਜੀ। ਹੂੰ। ਹਾਂਜੀ। ਹੂੰ।
ਅਤੇ ਅਸੀਂ ਚਾਹੁੰਦੇ ਸੀ ਵੀ ਹਜੇ ਆਪਣੇ ਆਪ ਨੂੰ ਜਿੰਨਾ ਕੁ ਸੇਫ ਰੱਖ ਸਕਦੇ ਹਾਂ ਸੇਫ ਰੱਖ ਕੇ ਚੱਲੀਏ।
ਜੀ।
ਉਹ ਫਿਰ ਪਹਿਲੇ ਦਿੱਲੀ ਵਾਲੇ ਕੰਮ ਹੋ ਗਏ।
ਹੂੰ।
ਦਿੱਲੀ ਵਾਲਿਆਂ ਤੋਂ ਜਦੋਂ ਵਿਹਲੇ ਹੋਏ, ਦੋ ਬੰਦੇ ਦਿੱਲੀ ਮਾਰੇ ਸੀਗੇ, ਫਿਰ ਅਸੀਂ ਫੌਜ ਦਾ ਸੋਚਿਆ।
ਹੂੰ। ਤੁਸੀਂ ਹੂੰ, ਪਹਿਲਾਂ ਮਾਕਨ ਜਿਹੜਾ ਮਾਰ।
ਫਿਰ ਅਸੀਂ ਮਾਕਨ ਮਰਿਆ ਸੀ, ਮਹੀਨੇ ਬਾਅਦ ਅਰਜਨ ਦਾਸ ਮਾਰਿਆ ਸੀਗਾ। ਅਰਜਨ ਦਾਸ ਵੀ ਬਹੁਤ ਮੇਨ ਕਲਪਰੇਟ ਸੀਗਾ ਉਹ।
ਜੀ। ਹਾਂਜੀ।
ਪਰ ਮਤਲਬ ਕਿ ਇਸ ਗੱਲ ਦਾ ਅਸੀਂ ਕਦੀ ਜ਼ਿੰਮੇਵਾਰੀ ਲਈ ਨਹੀਂ ਕਿਸੇ ਗੱਲ ਦੀ, ਨਾ ਕਿਸੇ ਨੂੰ ਲੈਣ ਦਿੱਤੀ ਹੈਗੀ ਆ।
ਹੂੰ। ਇਹਨਾਂ ਦੋਵਾਂ ਦੀ।
ਹਾਂ, ਕਿ ਮਤਲਬ ਮਤਲਬ ਹੀ ਨਹੀਂ ਕੋਈ, ਈਵਨ ਵੈਦਿਆ ਦੀ ਵੀ ਕੋਈ ਜ਼ਿੰਮੇਵਾਰੀ ਨਹੀਂ ਸੀਗੀ।
ਹੂੰ।
ਅਤੇ
ਐਕਸ਼ਨ ਕੀਤੇ, ਜ਼ਿੰਮੇਵਾਰੀ ਨਹੀਂ ਲਈ।
ਹਾਂ ਨਾ, ਬਿਲਕੁਲ ਨਹੀਂ, ਕੋਈ ਕਲੇਮ ਨਹੀਂ ਕਿਤੇ ਕੀਤਾ ਜਾਏ ਕੀ ਹੈਗਾ।
ਅੱਛਾ। ਹਾਂਜੀ।
ਫਿਰ ਬਦਲ ਕੇ ਉਸ ਤੋਂ ਬਾਅਦ ਅਸੀਂ ਸ਼ਿਫਟ ਕਰ ਲਈ ਅਟੈਂਸ਼ਨ ਆਰਮੀ 'ਤੇ।
ਹੂੰ।
ਆਰਮੀ ਅਸੀਂ ਬਰਾੜ ਦੀ ਕੋਸ਼ਿਸ਼ ਤਾਂ ਬਹੁਤ ਕੀਤੀ, ਪਰ ਅਸੀਂ ਸਕਸੈਸ ਨਹੀਂ ਹੋ ਸਕੇ।
ਹੂੰ।
ਅਸੀਂ ਵੈਪਨ ਵੀ ਵੱਡੇ ਲੈਣੇ ਚਾਹੇ, ਪਰ ਸਾਨੂੰ ਮਿਲੇ ਨਹੀਂ।
ਹੂੰ।
ਉਹ ਜਿਹਦੇ ਕੋਲੇ ਜਿਹਦੇ ਕੋਲੇ ਸੀਗੇ ਵੈਪਨ, ਉਹ ਕਹਿੰਦੇ ਸੀ ਵੀ ਸਾਨੂੰ ਦੱਸੋ ਤੁਸੀਂ ਕਰਨਾ ਕੀ ਆ। ਅਸੀਂ ਕਿਹਾ ਵੀ ਆਹ ਤਾਂ ਨਹੀਂ ਤਾਂ ਹੁਣ ਕਰੇ, ਜਦੋਂ ਹੋ ਜਾਊਗਾ ਤੁਹਾਨੂੰ ਆਪੇ ਪਤਾ ਲੱਗ ਜੂਗਾ ਕੀ ਹੋਇਆ, ਵੀ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ।
ਹੂੰ। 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 ਮੂਵਮੈਂਟ ਦੇ ਹੀ ਬੰਦੇ ਜਿਨ੍ਹਾਂ ਤੋਂ ਤੁਸੀਂ ਕਹਿੰਦੇ ਸੀ।
ਉਹਨਾਂ ਨੇ ਹਾਂ, ਅਸੀਂ ਕਿਹਾ ਸਾਡੇ ਕੋਲ ਕਾਫੀ ਅਸਲਾ ਸੀਗਾ, ਅਸੀਂ ਕਿਹਾ ਵੀ ਸਾਡਾ ਸਾਰਾ ਅਸਲਾ ਰੱਖ ਲਓ, ਸਾਨੂੰ ਏ ਕੇ ਫੋਰਟੀ ਸੈਵਨ ਨਾ ਦੇ ਦਿਓ ਪੰਜ ਸੱਤ।
ਹੂੰ। ਹੂੰ।
ਪਰ ਉਹ ਨਹੀਂ ਮੰਨੇ, ਉਹਨਾਂ ਕੋਲ ਸੀਗੀਆਂ ਵੀ ਉਸ ਟਾਈਮ 'ਤੇ।
ਹੂੰ।
ਅਸੀਂ ਫਿਰ ਕਿਹਾ ਵੀ ਚਲੋ ਹੁਣ ਅਸੀਂ ਤਾਂ ਪਾਕਿਸਤਾਨ ਹਜੇ ਗਏ ਨਹੀਂ ਸੀ, ਨਾ ਸਾਡਾ ਕੋਈ ਇਰਾਦਾ ਸੀ। ਘੁੰਮਦੇ ਘੁਮਾਉਂਦੇ ਅਸੀਂ ਪੂਨੇ ਪਹੁੰਚ ਗਏ।
ਹੂੰ।
ਪੂਨੇ ਅਸੀਂ ਬਾਈ ਚਾਂਸ ਜਿਸ ਕਾਲੋਨੀ ਵਿੱਚ ਘਰ ਲਿਆ ਸੀ, ਮਿਲਟਰੀ ਕਾਲੋਨੀ ਸੀਗੀ, ਉੱਥੇ ਅਸੀਂ ਜਦੋਂ ਨੂੰ ਸੈੱਟ ਸੁੱਟ ਕੀਤਾ, ਉਦੋਂ ਇੱਕ ਦੋ ਦਿਨਾਂ ਬਾਅਦ ਉੱਥੇ General Vaidya ਦੇਖਿਆ ਗਿਆ।
ਹਾਂਜੀ। ਅੱਛਾ, ਪੂਨੇ ਕੌਣ ਕੌਣ ਗਏ ਸੀ ਤੁਸੀਂ?
ਅਸੀਂ ਪੂਨੇ ਪਹਿਲੇ ਅਸੀਂ ਦੋ ਕੁ ਜਣੇ ਗਏ ਸੀ ਪਹਿਲੇ, ਮਤਲਬ ਇਸ ਤੇ ਘਰ ਘੁਰ ਲੈਣਾ, ਸਾਰਾ ਸਿਸਟਮ ਸੈੱਟ ਕਰਨਾ ਜਾਂ ਕਿਵੇਂ ਆ।
ਅੱਛਾ।
ਉੱਥੇ ਸਾਡਾ ਹਜੇ ਕੋਈ ਆਦੇਸ਼ ਨਹੀਂ ਸੀ, ਅਸੀਂ ਲੱਭ ਰਹੇ ਸੀ
ਹੂੰ। ਅੱਛਾ।
ਵੀ ਕਿੱਥੇ। ਸਾਨੂੰ ਉੱਥੇ ਪਤਾ ਲੱਗਿਆ ਸੀ ਉੱਥੇ ਸ਼ਾਇਦ ਜਨਰਲ ਦਿਆਲ ਪੋਸਟਡ ਸੀਗਾ, ਅਤੇ ਸਾਨੂੰ ਸੀਗਾ ਵੀ ਕੋਈ ਨਾ ਕੋਈ ਕਿਸੇ ਨੂੰ ਜਵਾਬ ਤਾਂ ਦੇਣਾ ਹੈਗਾ ਹੀ ਆ।
ਜੀ। ਰਣਜੀਤ ਦਿਆਲ।
ਹਾਂ ਹਾਂ, ਉਹ ਸ਼ਾਇਦ ਉੱਥੇ ਉਸ ਕਮਾਂਡ ਦਾ ਹੈੱਡ ਸੀਗਾ ਉਸ ਟਾਈਮ।
ਅੱਛਾ।
ਉਹ ਗਏ ਤਾਂ ਜਦੋਂ ਅਸੀਂ ਵੈਦਿਆ ਦੇਖਿਆ ਆਪਣੇ ਬੰਦਿਆਂ ਨੇ, ਤਾਂ ਵੈਦਿਆ ਪਛਾਣ ਲੈਣਾ ਸੀ ਨੈਚੁਰਲੀ, ਉਹਦੀਆਂ ਇੰਨੀਆਂ ਫੋਟੋਆਂ ਆਉਂਦੀਆਂ ਹੁੰਦੀਆਂ ਸੀ।
ਹੂੰ। ਹਾਂਜੀ।
ਫਿਰ ਉਹ ਟਾਰਗੇਟ ਹੋਏ। ਜਦ ਨੂੰ ਮੈਨੂੰ ਸਾਰਿਆਂ ਨੇ ਸਲਾਹ ਕੀਤੀ ਵੀ ਹੁਣ ਕੋਈ ਨਹੀਂ ਵੈਦਿਆ, ਅੱਜ ਨਹੀਂ ਕੱਲ੍ਹ ਮਾਰਿਆ ਹੀ ਜਾਊਗਾ, ਨਹੀਂ ਵੀ ਤੂੰ ਆਪਣੇ ਚੋਂ, ਮੈਂ ਸਾਰਿਆਂ ਨਾਲੋਂ ਜ਼ਿਆਦਾ ਪੜ੍ਹਿਆ ਲਿਖਿਆ ਸੀਗਾ, ਮੇਰੇ ਕਨੈਕਸ਼ਨ ਜ਼ਿਆਦਾ ਸੀਗੇ ਫੈਮਿਲੀ ਕਰਕੇ, ਉਹ ਕਿਹਾ ਵੀ ਆਪਾਂ ਬਾਹਰ ਨਿਕਲ ਜਾਈਏ, ਇੱਕ ਜਣਾ ਆਪਣੇ ਚੋਂ ਬਾਹਰ ਜਾਵੇ।
ਹੂੰ। ਹਾਂਜੀ ਹਾਂਜੀ ਹੂੰ ਹੂੰ
ਆਪਾਂ ਸੀਗਾ ਵੀ ਚਲੋ ਇਹ ਕੰਮ ਤਾਂ ਆਪਣੇ ਹੋ ਜਾਣੇ ਆ, ਹੁਣ ਘਰੋਂ ਬੰਦੇ ਮਾਰਨ ਤਾਂ ਆਏ ਨਹੀਂ, ਵੀ ਆਪਾਂ ਉਸ ਤੋਂ ਬਾਅਦ ਪੋਲੀਟੀਕਲੀ ਆਪਣਾ ਜੋ ਵੀ ਸੰਘਰਸ਼ ਹੈਗਾ ਇਹਨੂੰ ਅੱਗੇ ਕਿਵੇਂ ਤੋਰਨਾ, ਉਸ ਹਾਂ ਉਸ ਕਰਕੇ ਹੀ ਮੈਂ ਯੂ ਐਸ ਏ ਗਿਆ ਸੀਗਾ।
ਹਾਂਜੀ ਹਾਂਜੀ ਹੂੰ ਮੂਵਮੈਂਟ ਨੂੰ ਪੋਲੀਟੀਸਾਈਜ਼ ਕਿਸ ਤਰੀਕੇ ਨਾਲ ਕਰਨਾ।